ਤੇ ਬੇਸਮੈਂਟ 'ਚ ਤੁਹਾਡਾ ਸਵਾਗਤ ਹੈ। ਅੱਜ ਚੰਗੀ ਗੱਲ ਇਹ ਹੋਈ, ਅੱਜ ਨਹੀਂ ਕੱਲ੍ਹ ਇਹ ਹੋਇਆ ਕਿ ਇਹਦੇ ਮਤਲਬ ਜਿਹੜੀ ਇਨਸਪੈਕਸ਼ਨ ਸੀਗੀ, ਇੰਸਪੈਕਟਰ ਪਾਸ ਕਰ ਗਿਆ ਤੇ ਮਨ ਨੂੰ ਮਾੜਾ ਜਿਹਾ ਐਂ ਹੋ ਗਿਆ ਵੀ ਹੁਣ ਬਣ ਜੂਗੀ। ਮੈਂ ਤਾਂ ਸਵੇਰ ਦਾ ਬੰਦਿਆਂ ਨੂੰ ਫੋਨ ਕਰੀ ਜਾਂਦਾ ਵੀ ਆ ਜਾਓ ਆ ਜਾਓ, ਨਹੀਂ ਉਹ ਸ਼ਾਮ ਨੂੰ ਮੇਰਾ ਜਦੋਂ ਸੌਣ ਦਾ ਟਾਈਮ ਹੁੰਦਾ ਉਦੋਂ ਖੜਕਾ ਦੜਕਾ ਸ਼ੁਰੂ ਕਰਦੇ ਆ। ਪਰ ਚਲੋ ਉਹਨਾਂ ਨੇ ਆਪਦੇ ਹਿਸਾਬ ਨਾਲ ਕਰਨਾ ਤੇ ਮਨ ਤੇ ਇੱਕ ਐਂ ਹੋ ਗਿਆ ਵੀ ਥੋੜ੍ਹਾ ਜਿਹਾ ਕੰਮ ਚੱਲੂਗਾ, ਨਹੀਂ ਤਾਂ ਕਿੰਨਾ ਠੰਡੇ ਬਸਤੇ 'ਚ ਪਿਆ ਪਿਆ ਸੀਗਾ ਕੰਮ ਇੰਨੇ ਦਿਨਾਂ ਦਾ। ਤੇ ਮੈਂ ਤਾਂ ਉਹ ਹਾਂ ਸਟਿੱਕਰ, ਤੁਹਾਨੂੰ ਆਹ ਸਟਿੱਕਰ ਦਿਖਾਉਣਾ ਸੀਗਾ। ਅੱਗੇ ਤਾਂ ਇੱਥੇ ਲਾ ਕੇ ਜਾਂਦੇ ਹੁੰਦੇ ਆ, ਫਿਰ ਉਹਨੇ ਕੱਲ੍ਹ ਬੰਟੀ ਨੇ ਵੀ ਇੱਥੋਂ ਡਿੱਗ ਪੈਂਦੇ ਆ ਲੱਕੜ ਤੋਂ ਨਾ, ਇੱਥੇ ਲਾਤੇ ਸਟਿੱਕਰ ਜਿਹੜੇ ਜਿੰਨੇ ਆਪਣੇ ਉਹ ਸਿਟੀ ਵਾਲੇ ਇੰਸਪੈਕਟ ਕਰਕੇ ਗਏ ਸੀਗੇ। ਆਹ ਮੈਨੂੰ ਲੱਗਦਾ ਪਹਿਲਾ ਪਿਆ, ਆਹ ਦੂਜਾ, ਜਿਹੜੇ ਆ ਸੰਤਰੀ ਹੈ ਨੋ, ਮਤਲਬ ਵੀ ਅੱਗੇ ਕੰਮ ਨਹੀਂ ਕਰ ਸਕਦੇ, ਡਿਫੈਕਟ ਕਲੀਅਰ ਕਰੋ। ਤੇ ਆਹ ਜਿਹੜਾ ਗ੍ਰੀਨ ਲਾ ਕੇ ਗਏ ਆ, ਇਹਦਾ ਮਤਲਬ ਹੈ ਵੀ ਤੁਹਾਡਾ ਕੰਮ ਠੀਕ ਹੈ ਤੇ ਇਹਨੂੰ ਮਤਲਬ ਤੁਸੀਂ ਕਰ ਸਕਦੇ ਹੋ ਪੂਰਾ। ਤਾਂ ਇਹ ਆਪਾਂ ਥੋੜ੍ਹੇ ਜਿਹੇ ਇਹਦੇ ਕਲਿੱਪ ਸ਼ਾਮ ਨੂੰ ਲਵਾਂਗੇ, ਲਾਈਟਿੰਗ ਸ਼ਾਮ ਦੀ ਨਾਲ, ਤੇ ਮੈਨੂੰ ਫਿਰ ਐਂ ਆ ਥੋੜ੍ਹਾ ਯਾਦ ਰਹਿ ਜਾਂਦਾ ਵੀ ਆਹ ਜਿਵੇਂ ਨਵੀਆਂ ਚੀਜ਼ਾਂ ਆਹ ਸਾਰੀਆਂ, ਇਹ ਕੰਧਾਂ, ਹੁਣ ਤਾਂ ਇਹ ਇੱਕ ਬੈੱਡ ਬਣਿਆ ਪਿਆ। ਉੱਦਣ ਗੋਰੇ ਆ ਗਏ ਸੀਗੇ, ਚਾਹ ਪੀ ਕੇ ਲਾਹ ਗਏ, ਤੇ ਜਿਹੜਾ ਇੰਸਪੈਕਟਰ ਆਇਆ ਸੀ ਬੜਾ ਚੰਗਾ ਸੀ ਬਈ, ਮੈਂ ਤਾਂ ਉਹਨੂੰ ਬਹੁਤ, ਰੱਬ ਸਾਰਾ ਕੁਛ ਸਾਰੀਆਂ ਖੁਸ਼ੀਆਂ ਦੇਵੇ ਉਹਨੂੰ ਜਿਹੜਾ ਇਹਨੂੰ ਪਾਸ ਕਰ ਗਿਆ ਗਰੀਬ ਦੀ ਕੁੱਲੀ ਨੂੰ। ਤੇ ਉਹਦੇ ਕਰਕੇ ਮੈਂ ਮਤਲਬ ਥੋੜ੍ਹਾ ਜਿਹਾ, ਊਂ ਤਾਂ ਮੈਂ ਸ਼ਾਮ ਤੱਕ ਉਡੀਕਣਾ ਸੀਗਾ, ਪਰ ਮੈਂ ਕਿਹਾ ਵੀ ਚਲੋ ਇੱਕ ਵਾਰ ਦਰਸ਼ਨ ਕਰ ਹੀ ਆਈਏ। ਬੇਸਮੈਂਟ ਆਪਣੀ ਹੁਣ ਸ਼ੁਰੂ ਹੋ ਜੂਗੀ, ਫਿਰ ਜਿਵੇਂ ਜਿਵੇਂ ਨਵੀਂ ਨਵੀਂ ਅਪਡੇਟ ਰੋਜ਼ ਹੋਇਆ ਕਰੂਗੀ ਆਪਾਂ ਦੇਖਿਆ ਕਰਾਂਗੇ। ਮਿਲਦੇ ਹਾਂ ਜੀ। ਮੈਂ ਨਾ ਇੱਕ ਦ੍ਰਿਸ਼ ਲੈਣ ਤੋਂ ਫੇਲ ਹੋ ਗਿਆ ਕਿ ਮੈਂ ਇੱਥੇ ਇੱਕ ਲਾਈਟ ਰੱਖਣੀ ਸੀਗੀ ਤੇ ਉਹ ਲਾਈਟ ਥੋੜ੍ਹੀ ਮੂਵ ਕਰਦੀ ਹੈ, ਉਹ ਲਾਈਟ ਹੀ ਨਹੀਂ ਮਿਲੀ ਮੈਨੂੰ ਸਾਰੇ, ਕਿਉਂਕਿ ਤੈਨੂੰ ਪਤਾ ਵੀ ਕਿੰਨਾ ਕੁਛ ਆ। ਇੱਕ ਤੋਪ ਪਈ ਹੈ ਆ ਇੱਥੇ ਰੱਖ ਗਏ, ਔਰ ਇਹ ਕੰਮ ਪਤਾ ਕਿਵੇਂ ਕਰਦੀ ਹੈ, ਮਤਲਬ ਇਹ ਆਏ ਆ ਦੇਖੋ, ਆਏ ਜਿਵੇਂ ਹੁੰਦੀ ਹੈ ਨਾ ਗਨ। ਹਾਂਜੀ, ਝਾੜੂ ਲੋੜ ਹੈ। ਹਾਂਜੀ, ਮੈਂ ਨਾ ਫਰੇਮਿੰਗ 'ਚ ਇਹ ਥੋੜ੍ਹਾ ਜਿਹਾ ਸ਼ਾਟ ਲੈਣਾ ਚਾਹੁੰਦਾ ਸੀ ਕਿਉਂਕਿ ਆਪਣਾ ਸਿਰੇ 'ਤੇ ਆਇਆ ਹੋਇਆ ਕੰਮ ਹੈ ਬੇਸਮੈਂਟ ਦਾ, ਕੱਲ੍ਹ ਨੂੰ ਇਹ ਨਹੀਂ ਰਹਿਣਾ ਗਾ, ਤੇ ਤਾਂ ਕਰਕੇ ਮੈਂ ਇੱਕ ਸ਼ਾਟ ਇਹ ਹੈ, ਇੱਕ ਇਹਦੇ ਤੋਂ ਬਾਅਦ ਹੋਊਗਾ, ਇਹਦਾ ਥੋੜ੍ਹਾ ਰਿਵਰਸ ਹੋਊਗਾ।
ਪਰ ਇਹ ਥੋੜ੍ਹਾ ਲਾਈਟਿੰਗ ਹੈ, ਇਹ ਜਿਵੇਂ ਮੈਂ ਕੀਤੀ ਆ ਆਪਦੇ ਹਿਸਾਬ ਨਾਲ ਉਵੇਂ ਹੋਈ ਨਹੀਂ ਗੀ, ਪਰ ਮੈਂ ਨਾ ਉਹ ਲੱਭਦਾ ਰਿਹਾ ਇਹਨਾਂ ਦੀ, ਸਾਡੇ ਮਕੈਨਿਕਾਂ ਦੀ ਲਾਈਟ। ਇਹ ਸ਼ਾਟ ਇੱਕ ਇਹ ਤੋਂ ਬਾਅਦ ਫੇਰ ਲਵਾਂਗੇ, ਮਤਲਬ ਵੀ ਇੱਕ ਤੀਜਾ ਸ਼ਾਟ ਹੋਊਗਾ ਤੇ ਆਹ ਦੂਜਾ ਦੇਖਣਾ। ਹਾਂਜੀ, ਇਹ ਲਾਈਟ ਦਾ ਇੱਥੋਂ ਸ਼ਾਟ ਮੈਨੂੰ ਥੋੜ੍ਹਾ ਠੀਕ ਲੱਗਦਾ ਵੀ ਜਿਹੜਾ ਮੈਂ ਚਾਹੁੰਦਾ ਸੀਗਾ ਆਪਾਂ ਨੂੰ ਫਰੇਮ ਦਾ ਮਿਲ ਰਿਹਾ। ਹਜੇ ਆਪਾਂ ਫਰੇਮ ਤੇ ਕੰਮ ਕਰ ਰਹੇ ਹਾਂ ਇਹਦੇ। ਬਹੁਤ ਅੱਛਾ। ਵੇਖੋ ਇਹਨੂੰ, ਇਹ ਸ਼ਾਟ ਇਹੋ ਜਿਹੇ ਹੁੰਦੇ ਆ, ਇਹਨਾਂ ਨੂੰ ਕਿਤੋਂ ਵੀ ਫੜ ਲਓ, ਉੱਥੋਂ ਹੀ ਤੁਹਾਨੂੰ ਐਂ ਚੱਲਣ ਲੱਗ ਜਾਂਦੇ ਆ ਵੀ ਹਾਂ ਕੋਈ ਗੱਲ ਹੈ। ਇਹ ਕਾਇਨਾਤ ਦਾ ਸਫ਼ਰ ਹੈ ਦੋਸਤੋ, ਜਿਵੇਂ ਆਪਣੀ ਧਰਤੀ ਆਪਣੇ ਧੁਰੇ ਦੁਆਲੇ ਘੁੰਮਦੀ ਹੈ, ਉਵੇਂ ਸਾਰੇ ਆਪਾਂ ਘੁੰਮਦੇ ਫਿਰਦੇ ਹਾਂ। ਹੌਲੀ ਹੌਲੀ ਦੇਖੋ ਚਾਲ ਮੱਧਮ ਹੋ ਜਾਂਦੀ ਹੈ ਕਿਵੇਂ ਨਾ ਕਿਵੇਂ, ਪਰ ਇਹ ਸਫ਼ਰ ਹੈ ਆਪਣਾ ਜ਼ਿੰਦਗੀ ਦਾ। ਤੇਜ਼ੀ, ਫਿਰ ਥੰਮਣਾ, ਫਿਰ ਉੱਠਣਾ, ਫਿਰ ਡਿੱਗਣਾ, ਫਿਰ ਦੁਬਾਰਾ ਜੰਮਣਾ। ਔਰ ਜਦੋਂ ਦਾ ਮੈਂ vlog ਬਣਾਉਣ ਲੱਗਿਆ, ਮੈਂ ਉਦੋਂ ਇੱਕ ਗੱਲ ਸਿੱਖੀ ਕਿ ਆਦਮੀ ਜਿਵੇਂ ਅਕਸਰ ਹੀ ਹੁੰਦਾ ਨਾ ਵੀ ਔਰਤਾਂ ਕਹਿ ਦਿੰਦੀਆਂ ਵੀ ਵਿਆਹੀਆਂ ਗਈਆਂ ਤੇ ਉਹਨਾਂ ਦੇ ਦੋ ਹੋ ਗਏ, ਵੀ ਇੱਕ ਜਨਮ ਦੋ ਹੋ ਗਏ, ਉੱਥੇ ਨਵਾਂ ਹੁੰਦਾ, ਆਦਮੀ ਦਾ ਵੀ ਨਵਾਂ ਹੁੰਦਾ। ਅਸਲ 'ਚ ਆਦਮੀ ਦੀ ਦੂਜੀ ਮਾਂ ਹੀ ਹੁੰਦੀ ਹੈ ਉਹਦੀ ਜਿਹੜੀ ਵਾਈਫ, ਜਿਵੇਂ ਮੈਂ ਮਹਿਸੂਸ ਕਰਦਾ, ਉਹ ਉਹਨੂੰ ਦੁਬਾਰਾ ਜੰਮਦੀ ਹੈ, ਇੱਕ ਨਵਾਂ ਇਨਸਾਨ ਬਣਾਉਂਦੀ ਹੈ ਆਪਦੇ ਹਿਸਾਬ ਨਾਲ, ਜੋ ਉਹ ਸੋਚਦੀ ਹੈ ਵੀ ਕਿਵੇਂ ਦਾ ਮੇਰਾ ਬੰਦਾ ਹੋਊਗਾ। ਇੱਕ ਬੰਦਾ ਮਾਂ ਨੇ ਜੰਮਿਆ ਹੋਰ ਹੈ, ਉਹਦੀ ਘਰ ਵਾਲੀ ਉਹਨੂੰ ਹੋਰ ਸੋਚਦੀ ਹੈ। ਇਹ ਬਹੁਤ ਵਧੀਆ ਗੱਲ ਮੈਨੂੰ ਮਤਲਬ ਜਿਹੜੇ ਮਨੁੱਖੀ ਰਿਸ਼ਤਿਆਂ ਦੀ ਲੱਗੀ ਨਾ, ਇਹ ਕਮਾਲ ਦੀ ਗੱਲ ਹੈ। ਇਹ ਆਪਣੇ ਮਤਲਬ InnerTalk Basement 'ਚ ਆ ਗਈ, ਇੱਕ ਇਹਦੇ ਨਾਲ ਆਪਣਾ ਓਵਰਲੈਪ ਹੈ vlog.
ਬਾਕੀ ਆਪਾਂ ਉਹਦੇ 'ਚ ਪੂਰੀ ਕਰ ਦਾਂਗੇ, ਪਰ ਆਪਾਂ ਇਹਨੂੰ ਇਹਦੇ 'ਚ ਹੀ ਰੱਖਾਂਗੇ। ਮੈਂ ਹਮੇਸ਼ਾ ਤੁਹਾਡੇ ਤੋਂ ਮਾਫੀ ਮੰਗਦਾ, ਪਰ ਐਂ ਆ ਵੀ ਇੱਕ ਸੰਦਰਭ 'ਚੋਂ ਦੂਜਾ ਸੰਦਰਭ ਨਿਕਲਦਾ ਰਹਿੰਦਾ। ਇਹ ਤਾਂ ਅਸਲ 'ਚ ਮੇਰਾ ਲਾਈਟ ਦਾ ਸੀਗਾ ਇਹ। ਜੇ ਤੁਸੀਂ ਵੋਕਲ ਮੇਰਾ ਬੜਾ ਸੀਰੀਅਸ ਨਾ ਵੀ ਲਓ ਤਾਂ ਵੀ ਮੈਂ ਬੜਾ ਮਾਈਂਡ ਨਹੀਂ ਕਰਦਾਗਾ, ਪਰ ਤੁਸੀਂ ਮੈਂ ਲਾਈਟ ਤੇ ਫੋਕਸ ਕਰਕੇ ਦਿਖਾ ਦਿੰਦਾ ਵੀ ਇਹ ਹੁੰਦਾ ਕੁਛ ਇਹੋ ਜਿਹਾ ਹੀ ਹੈ ਦੇਖਣ ਨੂੰ, ਜਿਵੇਂ ਵੀ ਬੰਦੇ ਨੂੰ ਕੋਈ ਨੀਂਦ 'ਚ ਸੁਪਨੇ ਆਉਂਦੇ ਐ ਜਾਂ ਹੋਰ ਹੁੰਦਾ, ਪਰ ਇਹ ਮੇਰੇ ਹਿਸਾਬ ਨਾਲ ਮਤਲਬ ਵੀ ਮੇਰੀ ਆਵਾਜ਼ ਹੀ ਪਛਾਣ ਹੈ ਇਹਦੇ 'ਚ। ਹਾਂਜੀ ਦੋਸਤੋ, ਅੱਜ 22 ਫਰਵਰੀ, ਦਿਨ ਸ਼ਨੀਵਾਰ ਦਾ, 2025, 8:25 ਹੋਏ ਹੈ। 6:30 ਵਜੇ ਮੁੰਡਿਆਂ ਨੇ ਕਿਹਾ ਸੀ ਸ਼ਾਮ ਨੂੰ ਵੀ ਆਵਾਂਗੇ ਤੇ ਸਵੇਰ 6:30 ਵਜੇ ਆ ਗਏ। ਇਹਨਾਂ ਨੂੰ ਥੋੜ੍ਹਾ ਜਿਹਾ ਆਹ ਇਹ ਡਰਾਈਵਾਲ ਲਾਉਣ ਵਾਲੇ ਆਏ ਸੀਗੇ ਤੇ ਡਰਾਈਵਾਲਾਂ ਦਾ ਸਾਈਜ਼ ਦਾ ਫਰਕ ਸੀ, ਨਹੀਂ ਇਹ ਹੁਣੀ ਅੱਧੇ ਘੰਟੇ 'ਚ ਸਾਰੀਆਂ ਲਾ ਜਾਂਦੇ ਇਹ। ਤੇ ਆਹ ਇੱਥੇ ਥੋੜ੍ਹਾ ਜਿਹਾ ਜਿਵੇਂ ਕੋਈ ਆਹ ਬਣਦਾ ਇਹਨਾਂ ਦਾ ਬਲਕ ਹੈੱਡ ਜਿਹਾ ਬਣਦਾ, ਤਾਂ ਕਰਕੇ ਇੱਥੇ ਲਾ ਗਏ। ਇੰਨੀਆਂ ਕੁ ਦੇਖੋ, ਇਹਦੇ ਨਾਲ ਹੀ ਐਂ ਕਮਰਾ ਲੱਗਣ ਲੱਗ ਗਿਆ। ਤੇ ਮੈਂ ਹਜੇ ਇੱਕ ਦੋ ਸ਼ਾਟ ਜਿਹੜੇ ਆ ਫਰੇਮਿੰਗ ਦੇ, ਮੈਨੂੰ ਇੱਕ ਦਿਨ ਅੱਜ ਸ਼ਾਮ ਦਾ ਹੋਰ ਮਿਲ ਗਿਆ ਵੀ ਚਲੋ ਲੈ ਲਾਂਗੇ ਆਪਾਂ, ਤੇ ਕੰਮ ਆਪਣਾ ਸ਼ੁਰੂ ਹੋ ਗਿਆ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਅੱਜ ਸਮੱਸਿਆ, ਉਹ ਇਹ ਹੈ ਕਿ ਆਹ ਜਿਹੜੇ ਡਰਾਈਵਾਲ ਹੁੰਦੀ ਹੈ ਨਾ ਬਈ, ਇਹ ਚੂਨੇ ਦੀ, ਜਿਪਸਮ ਦੀ ਬਣੀ ਹੈ। ਜਦੋਂ ਇਹਨੂੰ ਕੱਟਦੇ ਆ ਤਾਂ ਮਿੱਟੀ ਹੋ ਜਾਂਦੀ ਹੈ ਤੇ ਬੂਟੇ ਆਹ ਪਸੰਦ ਨਹੀਂ ਕਰਦੇਗੇ। ਜੇ ਪੱਤਿਆਂ ਤੇ ਮਾੜਾ ਜਿਹਾ ਵੀ ਇਹਦਾ ਤਿਣਕਾ ਡਿੱਗ ਜੇ, ਉੱਪਰ ਬੂਟੇ ਚੱਲਦੇ ਨਹੀਂਗੇ। ਤੇ ਹੁਣ ਮਹੀਨਾ ਇਹਨਾਂ ਦੀ ਯਾਨੀ ਕਿ ਕੀ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ ਵੀ ਸ਼ਾਮਤ ਆ ਗਈ, ਉੱਪਰ ਰਹਿਣਗੇ ਥੋੜ੍ਹੇ ਜਿਹੇ, ਇਹਨਾਂ 'ਚੋਂ ਮਰ ਜਾਣਗੇ, ਜਿਹੜੇ ਬਚ ਗਏ ਤਾਂ ਇਹਨਾਂ ਨੂੰ ਫਿਰ ਥੱਲੇ ਲੈ ਆਵਾਂਗੇ। ਉਦੋਂ ਨੂੰ ਦਿਨ ਵੀ ਠੀਕ ਹੋ ਜਾਣਗੇ, ਮਿੱਟੀ ਮੁੱਟੀ ਬਦਲ ਦਾਂਗੇ ਇਹਨਾਂ ਦੀ, ਜਾਂ ਜਿਨ੍ਹਾਂ ਨੇ ਚੱਲਣਾ ਹੋਇਆ ਚੱਲ ਜਾਣਗੇ। ਮਤਲਬ ਉੱਪਰ ਤਾਂ ਜਮੀ ਨਹੀਂ ਨਾ ਜੀ ਲੱਗਦਾ ਬੂਟਿਆਂ ਦਾ।
ਮਤਲਬ ਮੈਂ ਕੈਕਟਸ ਵੀ ਲਿਆ ਕੇ ਲਾ ਲੈਂਦਾ, ਪਰ ਗੱਲ ਨਹੀਂ ਬਣਦੀ ਗੀ। ਤਾਂ ਇਹ ਆਪਣੀ inner talk in basement ਦੇ ਨਾਲ ਨਾਲ ਬੂਟਿਆਂ ਨੂੰ ਅੱਜ ਮੈਂ ਹੁਣ ਉੱਪਰ ਲੈ ਕੇ ਜਾ ਰਿਹਾ। ਫਿਰ ਅੱਗੇ ਆਪਾਂ ਦੇਖਦੇ ਹਾਂ ਵੀ ਇਹ ਸ਼ਾਮ ਨੂੰ ਮੁੰਡੇ ਕੰਮ ਕਰ ਜਾਣਗੇ, ਨਹੀਂ ਕੱਲ੍ਹ ਆ ਕੇ ਕਰਨਗੇ। ਤਾਂ ਮੇਰਾ ਖਿਆਲ ਹੈ ਇਹਨਾਂ ਦਾ ਬੜਾ ਤੇਜ਼ ਹੁੰਦਾ ਕੰਮ, ਛੇਤੀ ਕਰ ਦਿੰਦੇ ਆ। ਅੱਜ ਕੱਲ੍ਹ ਉਹ ਆਪਣੇ ਗੰਨਾਂ ਗੁੰਨਾਂ ਹਥਿਆਰ ਇਹਨਾਂ ਕੋਲੇ ਇੰਨੇ ਜ਼ਿਆਦਾ ਉਹ ਹੁੰਦੇ ਆ ਟੈਕਨੀਕਲ ਕਿ ਮਿੰਟੋ ਮਿੰਟ ਹੀ ਕੰਮ ਕਰੀ ਜਾਂਦੇ ਆ। ਇਹਨਾਂ ਨੇ ਆਪਦੇ ਲੱਕ ਨਾਲ ਬੰਨਿਆ ਹੁੰਦਾ ਸ਼ੈਕ ਜਾਂ ਉਹਦੇ ਚੋਂ ਮੇਖ ਚੱਕੀ ਚੱਲ ਠਾ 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 ਆ। ਇਹਨਾਂ ਨੇ ਮਤਲਬ ਵੀ ਘੰਟੇ 'ਚ ਹੀ ਸਾਰਾ ਕੰਮ ਇਹ ਕਰ ਗਏ। ਤੇ ਚਲੋ ਦੇਖਦੇ ਹਾਂ ਵੀ ਅੱਗੇ ਅੱਗੇ ਹੋਤਾ ਹੈ ਕਿਆ। ਹਾਂਜੀ ਉਸਤਾਦ ਜੀ, ਇਹ ਆਪਣੇ ਬੂਟੇ ਪਏ ਇੱਥੇ ਬੜੀ ਵਧੀਆ ਲੱਗਦੇ ਆ। ਜਿਵੇਂ ਤੁਹਾਨੂੰ ਪਤਾ ਵੀ ਥੱਲੇ ਪਏ ਸੀਗੇ ਤਾਂ ਆਪਾਂ ਨੂੰ ਇਹਨਾਂ ਨੂੰ ਰੈਸਕਿਊ ਕਰਕੇ ਉੱਪਰ ਲੈ ਕੇ ਆਉਣਾ ਪਿਆ, ਪਰ ਉੱਪਰ ਲੈ ਤਾਂ ਆਏ, ਇਹਨਾਂ ਦਾ ਜੀ ਨਹੀਂ ਲੱਗਦਾ ਇੱਥੇ। ਉਹੀ ਮਹਿਮਾਨ ਵਾਂਗੂ ਜਿਵੇਂ ਹੁੰਦੇ ਆ ਨਾ ਕੋਈ ਵੀ ਅੱਜ ਹੈਗਾ ਕੱਲ੍ਹ ਨੂੰ ਚਲਿਆ ਜਾਊਂਗਾ, ਉਸ ਤਰ੍ਹਾਂ ਦਾ ਭਾਵ ਹੈ ਇਹਨਾਂ ਬੂਟਿਆਂ ਦਾ। ਇਹ ਇਹਨਾਂ ਨੇ ਜਗ੍ਹਾ ਤਾਂ ਬਣਾਈ ਹੋਊਗੀ ਕੋਈ ਐਂ ਵੀ ਕੁਛ ਰੱਖਣ ਵਾਸਤੇ, ਪਰ ਇੱਥੇ ਜਿਹੜੇ ਜਿੰਦਾ ਬੂਟੇ ਹੈ, ਆਰਟੀਫਿਸ਼ੀਅਲ ਹੈ, ਜਿਵੇਂ ਆਹ ਆਰਟੀਫਿਸ਼ੀਅਲ ਹੈ, ਇਹ ਤਾਂ ਚੱਲ ਜਾਂਦਾ ਹੈ, ਪਰ ਜਿਹੜੇ ਜਿੰਦਾ ਬੂਟੇ ਆ ਉਹ ਉਹਨਾਂ ਨੂੰ ਬਹੁਤ ਕੇਅਰ ਦੀ ਲੋੜ ਹੁੰਦੀ ਹੈ। ਆਹ ਦੇਖ ਲਓ ਤੁਹਾਡੇ ਸਾਹਮਣੇ ਮੈਂ ਆਪਣੀ ਬੇਸਮੈਂਟ 'ਚੋਂ 27 ਬੂਟੇ ਰੈਸਕਿਊ ਕੀਤੇ ਆ, 27 ਬੂਟੇ। ਪਰ ਇਹ ਇੱਥੇ ਬਸ ਐਂ ਪਏ ਐ, ਇਹਨਾਂ ਦਾ ਜੀ ਨਹੀਂ ਲੱਗਦਾ, ਇਹਨਾਂ ਦਾ ਜਹਾਨ ਇੱਥੇ ਹੈ ਹੀ ਨਹੀਂਗਾ, ਜਿਵੇਂ ਮੁਲਕ ਇਹਨਾਂ ਦਾ ਕੋਈ ਹੋਰ ਹੈ। ਤੇ ਇਹ 27 ਨਹੀਂ, ਬਾਕੀ ਹੋਰ ਮੈਂ ਘਰ ਦੇ ਸਾਰੇ ਖੂੰਜਿਆਂ 'ਚ ਕਿਤੇ ਨਾ ਕਿਤੇ ਰੱਖੇ ਹੋਏ ਆ ਵੀ ਜਿੱਥੇ ਨਾ ਜਿੱਥੇ ਰੱਖੇ ਜਾਣ। ਹਾਂਜੀ ਦੋਸਤੋ, ਅੱਜ ਤਰੀਕ 22 ਹੈ ਫਰਵਰੀ 2025, 7:16 ਦਾ ਟਾਈਮ ਹੋਇਆ ਗਿਆ ਤੇ ਆਪਣੀ ਬੇਸਮੈਂਟ ਦਾ ਕੰਮ ਚੱਲ ਰਿਹਾ ਧੜਾ ਧੜ। ਉਹ ਵੇਖਦੇ ਆ ਮਾੜਾ ਜਿਹਾ ਆਪਾਂ ਜਾ ਕੇ, ਜਿਵੇਂ ਆਪਣੀ ਸੀਰੀਜ਼ ਚੱਲ ਰਹੀ ਹੈ ਵੀ ਕਿਵੇਂ ਕਿਵੇਂ ਬੰਦੇ ਕੰਮ ਕਰੀ ਜਾਂਦੇ ਆ। ਆਜੋ।
ਨਹੀਂ ਐਸੇ। ਹਾਂਜੀ, ਆਪਣੇ ਪੂਰਾ ਖੜਕੇ ਦੜਕੇ ਵਾਲਾ ਮਾਹੌਲ ਬਣਿਆ ਹੋਇਆ। ਹੁਣ ਸ਼ਾਮ ਹੋ ਗਈ ਤੇ ਸਵੇਰ 7-8 ਵਜੇ ਦੇ ਮੁੰਡੇ ਲੱਗੇ ਹੋਏ ਆ ਤਿੰਨ ਕੰਮ ਤੇ। ਅੱਜ 23 ਤਰੀਕ, ਐਤਵਾਰ, ਫਰਵਰੀ। ਆਪਣੀ ਬੇਸਮੈਂਟ ਦਾ ਜਿਹੜਾ ਹੈਗਾ, ਇਹਨਾਂ ਨੇ ਕੰਧਾਂ ਹੀ ਖਿੱਚਤੀਆਂ ਤੇ ਪਤਾ ਨਹੀਂ ਜਦੋਂ ਦੀਆਂ ਕੰਧਾਂ ਖਿੱਚੀਆਂ ਮੇਰਾ ਥੱਲੇ ਜਾਣ ਨੂੰ ਨਾ ਜੀ ਨਹੀਂ ਕੀਤਾ। ਇੱਕ ਵਾਰ ਮੈਂ ਇਹਨਾਂ ਨੂੰ ਚਾਹ ਤਾਂ ਦੇ ਆਇਆ ਮੁੰਡਿਆਂ ਨੂੰ ਤੇ ਉਹ ਜੀ ਨਹੀਂ ਕੀਤਾ, ਐਂ ਲੱਗਦਾ ਵੀ ਜਿਵੇਂ ਉਹ ਕਿੰਨੇ ਚਿਰ ਦਾ ਐਂ ਜੇ ਪਿਆ ਸੀਗਾ, ਉਹੀ ਠੀਕ ਹੈ। ਹੁਣ ਇਹ ਸਾਫ਼ ਸੂਫ ਕਰੀ ਜਾਂਦੇ ਆ ਤੇ ਆਪਦਾ ਹੋਰ 15-20 ਮਿੰਟਾਂ 'ਚ ਨਿਕਲ ਜਾਣਗੇ ਬੰਦੇ। ਦੇਖੋ, ਅੱਗੇ ਨਾਲੋਂ ਤਾਂ ਕੋਈ ਰੂਪ ਹੀ ਬਦਲ ਗਿਆ ਹੈ ਜੀ। ਭੀੜਾ ਭੀੜਾ ਜਿਹਾ ਹੋ ਗਿਆ ਸਾਰਾ। ਕੀ ਹਾਲ? ਅੱਗੇ ਇੱਥੇ ਬੂਟੇ ਬਾਟੇ ਪਏ ਹੁੰਦੇ ਸੀਗੇ ਤੇ ਆਹ ਦੇਖੋ ਜੀ, ਕਮਰਾ ਤਿਆਰ ਹੋ ਗਿਆ। ਇਸ ਤਰ੍ਹਾਂ ਦੇ ਘਰ। ਵਾਹ ਬਈ।
ਹਾਂਜੀ, ਦੇਖਿਓ, ਇਹਨੂੰ ਕਹਿੰਦੇ ਆ ਕੋਈ ਕਾਇਆ ਕਲਪ ਹੋਣਾ। ਤੇ ਪਹਿਲਾਂ ਤਾਂ ਐਂ ਸੀ ਸਮਾਨ ਹੀ ਸਮਾਨ ਸੀਗਾ, ਹੁਣ ਆਏਂ ਆ ਵੀ ਥੱਲੇ ਸਾਰਾ ਇਹ ਕੱਢਾਂਗੇ ਹੌਲੀ ਹੌਲੀ ਕੂੜੇ ਦੇ ਰੂਪ 'ਚ, ਤੇ ਫਿਰ ਆਪਾਂ ਆਪਦਾ ਕੂੜੇ ਵਾਲਾ vlog ਸ਼ੁਰੂ ਕਰਾਂਗੇ ਮਾੜਾ ਜਿਹਾ, ਜਦੋਂ ਅਸਲ 'ਚ ਕੂੜਾ ਨਿਕਲੂਗਾ ਤਾਂ ਹੀ। ਠੀਕ ਹੈ ਦੋਸਤੋ, ਮਿਲਦੇ ਹਾਂ ਅੱਗੇ ਕੀ ਬਣਦਾ। ਆਹ ਮੁੰਡਾ ਹੁਣੀ ਮੈਨੂੰ ਨਾ ਮਿਲ ਕੇ ਗਿਆ, ਕਹਿੰਦਾ ਬਈ ਕਿਵੇਂ ਲੱਗਿਆ ਕੰਮ? ਮੈਂ ਕਿਹਾ ਯਾਰ ਤੁਸੀਂ ਬੰਦੇ ਹੀ ਬਾਹਲੇ ਵਧੀਆ ਹੋ, ਕੰਮ ਤਾਂ ਆਪੇ ਪ੍ਰੋਫੈਸ਼ਨਲ ਕਰੋਗੇ। ਤੇ ਐਡੀ ਛੋਟੀ ਉਮਰ 'ਚ ਬੰਦੇ ਕੰਮ ਕਰਦੇ ਆ। ਜਿਹੜਾ ਇੱਥੇ ਖੜਾ ਫੋਨ ਤੇ ਗੱਲ ਕਰ ਰਿਹਾ ਸੀ, ਮੇਨ ਹੈ ਇਹਨਾਂ ਦਾ। ਤੇ ਆਹ ਦੇਖ ਲਓ, ਸਾਰਾ ਐਨ ਕਲੀਨ ਕਰਕੇ ਗਏ ਆ। ਇਹਨੂੰ ਕਹਿੰਦੇ ਹੁੰਦੇ ਆ ਵੀ ਬੰਦੇ ਪ੍ਰੋਫੈਸ਼ਨਲ ਹੈ। ਮਾੜਾ ਮੋਟਾ ਝਾੜੂ ਝੂੜੂ ਮੰਗਿਆ ਇਹਨਾਂ ਨੇ ਤੇ ਐਨ ਟਣਕਾ ਕੇ ਦੇਤਾ, ਮਤਲਬ ਵੀ ਉਹ ਚੱਕੋ ਵੀ। ਆਹ ਢੇਰ ਲਾ ਗਏ ਇੱਥੇ ਸਾਰਾ ਸੈਂਟਰ 'ਚ, ਇਹ ਆਪਣਾ ਚੁਕਾ ਲੈਣਗੇ। ਤੇ ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਬਈ ਹੁਣ ਜਦੋਂ ਕੋਈ ਇੱਥੇ ਆਇਆ ਕਰੂ, ਪੁੱਛੂਗਾ ਵੀ ਕਿਹਨੇ ਬਣਾਈ ਹੈ, ਕਿੱਥੋਂ ਬਣਾਈ ਹੈ, ਤਾਂ ਫਿਰ ਤੁਹਾਡਾ ਨਾਂ ਹੀ ਆਊਗਾ ਸਾਹਮਣੇ। ਜੇ ਬੰਦਾ ਚੰਗੀ ਡੀਲ ਕਰੂਗਾ ਤਾਂ ਉਹਨੂੰ ਵਧੀਆ ਕੰਮ ਮਿਲ ਜਾਂਦਾ, ਜੇ ਫਾਹਾ ਵੱਢਦਾ ਤਾਂ ਉਹੋ ਜਿਹਾ ਬੰਦਾ ਉਹ ਤੋਂ ਚੱਲਣ ਲੱਗ ਜਾਂਦਾ। ਤਾਂ ਦੋਸਤੋ ਠੀਕ ਹੈ, ਅੱਜ ਐਤਵਾਰ ਦਾ ਦਿਨ ਆਪਣਾ ਪੂਰਾ ਇਹਨਾਂ ਨੇ ਫੁੱਲ ਠੋਕ ਕੇ ਦਿਹਾੜੀ ਲਾਈ ਮੁੰਡਿਆਂ ਨੇ। ਤੇ ਅੱਗੇ ਫਿਰ ਇਹਦਾ ਹੁਣ ਗਾਰੇ ਗੂਰੇ ਦਾ ਕੰਮ ਸ਼ੁਰੂ ਹੋਊਗਾ, ਲਪਾਈ ਲਪੂਈ ਕਰਨਗੇ, ਫਿਰ ਵੇਖਦੇ ਆਂ ਵੀ ਅੱਗੇ ਕੀ ਬਣਦਾ। ਤੇ ਹੁਣ ਵੀ ਮੇਰਾ ਸੌਣ ਦਾ ਹੋ ਗਿਆ ਟਾਈਮ। ਮੇਰਾ ਤਾਂ ਅੱਜ ਮੰਡੇ ਹੀ ਹੈ, ਰਾਤ ਨੂੰ ਕੰਮ ਤੇ ਜਾਣਾ ਅੱਜ ਜੇ ਸੰਡੇ ਹੈ ਤਾਂ। ਆਪਾਂ ਫਿਰ ਅੱਗੇ ਮਿਲਦੇ ਰਵਾਂਗੇ ਤੇ ਗੱਲਾਂ ਬਾਤਾਂ ਕਰਦੇ ਰਵਾਂਗੇ ਦੋਸਤੋ।